ਪੰਜਾਬ ਦੀ ਸਭ ਤੋਂ ਵੱਡੀ ਖਬਰ, ਜਿਵੇਂ ਕਿ ਰਾਵੀ ਦੇ ਬਹੁਤ ਸਾਰੇ ਗੇਟ ਟੁੱਟ ਗਏ ਨੇ ਔਰ ਪੂਰੇ ਪੰਜਾਬ ਦੇ ਅੰਦਰ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਐਸੀ ਆਫਤ ਦੀ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਨੂੰ ਖਾਲੀ ਕਰਨ ਦੇ ਅਲਰਟ ਵੀ ਜਾਰੀ ਹੋ ਸਕਦੇ ਨੇ। ਪੰਜਾਬ ਭਰ ਦੇ ਵਿੱਚ ਐਸਾ ਕੋਈ ਵੀ ਇਲਾਕਾ ਨਹੀਂ ਹੈ ਜਿੱਥੇ ਭਾਰੀ ਬਾਰਿਸ਼ ਔਰ ਬਾੜ੍ਹ ਨਾ ਆ ਗਈ ਹੋਵੇ। ਔਰ ਹੁਣ ਜਿਹੜੀ ਵੀਡੀਓ ਤੁਹਾਡੇ ਮੈਂ ਸਾਹਮਣੇ ਦਿਖਾਉਣ ਜਾ ਰਿਹਾ, ਰਾਵੀ ਨੇ ਦਰਅਸਲ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਆਪਣਾ ਪਾਣੀ ਫੈਲਾ ਦਿੱਤਾ। ਉਸ ਪਾਣੀ ਦੇ ਨਾਲ ਇੱਕ ਐਸੀ ਬਾੜ੍ਹ ਆ ਗਈ ਹੈ ਕਿ ਲੋਕਾਂ ਦੀ ਮੌਤ ਹੋਣ ਲੱਗ ਗਈ ਹੈ। ਜਿਹੜੇ ਲੋਕ ਗੇਟ ਖੋਲ੍ਹ ਰਹੇ ਸੀ, ਉਹ ਵੀ ਵਿੱਚ ਹੀ ਰੁੜ੍ਹ ਗਏ ਨੇ। ਅੱਜ ਤੁਹਾਡੇ ਸਾਹਮਣੇ ਮੈਂ ਇਸ ਵੀਡੀਓ ਨੂੰ ਦਿਖਾਉਣ ਜਾ ਰਿਹਾ। ਔਰ ਉਸ ਤੋਂ ਬਾਅਦ ਮੌਸਮ ਵਿਭਾਗ ਨੇ ਜਿਹੜੇ ਰੈੱਡ ਅਲਰਟ ਜਾਰੀ ਕੀਤੇ ਨੇ, ਉਹਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੂਰੇ ਪੰਜਾਬ ਭਰ ਦੇ ਅੰਦਰ ਇੱਕ ਐਸਾ ਅਲਰਟ ਕਰ ਦਿੱਤਾ ਗਿਆ ਕਿ ਪੰਜਾਬ ਦਾ ਖਾਲੀ ਹੋਣਾ ਤੈਅ ਹੈ, ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਐਸੀਆਂ ਖਬਰਾਂ ਆ ਰਹੀਆਂ ਨੇ ਕਿ ਭਾਈ ਪੰਜਾਬ ਦੇ ਲੋਕਾਂ ਦੀ ਮੌਤ ਹੋ ਰਹੀ ਹੈ। ਆਰਮੀ ਉਤਰ ਆਈ ਹੈ, ਆਰਮੀ ਬਚਾਉਣ ਤੇ ਹੋ ਗਈ ਹੈ, ਰੈਸਕਿਊ ਕਰਨ ਲੱਗ ਗਈ ਹੈ। ਪਰ ਪੰਜਾਬ ਦੇ ਲੋਕਾਂ ਦਾ ਜੋ ਹਾਲ ਅੱਜ ਤੁਸੀਂ ਦੇਖਣ ਜਾ ਰਹੇ ਹੋ, 1988 ਦੇ ਵਿੱਚ ਇੱਕ ਮਹਾ ਫਲੱਡ ਆਇਆ ਸੀ, ਉਸ ਫਲੱਡ ਤੋਂ ਵੀ ਵੱਡਾ ਫਲੱਡ ਅੱਜ ਤੁਹਾਡੇ ਸਾਹਮਣੇ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਇਸ ਫਲੱਡ ਨੇ ਦੁਨੀਆ ਦੇ ਵਿੱਚ ਕਿਆਮਤ ਮਚਾ ਦਿੱਤੀ ਹੈ। ਪੰਜਾਬ ਨੂੰ ਤਾਂ ਜਿਵੇਂ ਐਂ ਕਹਿ ਲਓ ਕਿ ਜਿਵੇਂ ਨਿਸ਼ਾਨੇ ਤੇ ਲੈ ਲਿਆ। ਪੂਰਾ ਪੰਜਾਬ ਇਸ ਵਕਤ ਕੁਦਰਤ ਦੀ ਚਪੇਟ ਦੇ ਵਿੱਚ ਹੈ। ਪਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਨਦੀਆਂ ਨਾਲੇ ਬਾਰਿਸ਼ ਦਾ ਪਾਣੀ ਔਰ ਜਾਂ ਸਾਡੇ ਰਾਵੀ ਦੇ ਗੇਟ ਕਿਉਂ ਟੁੱਟ ਰਹੇ ਨੇ। ਇਹਦੇ ਪਿੱਛੇ ਦਾ ਇੱਕ ਮਾਮਲਾ ਜੁੜਿਆ ਹੋਇਆ, ਜਿਹੜਾ ਕਿ ਜਾਨਵਰਾਂ ਦੇ ਨਾਲ ਜੁੜਿਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਬਾਅਦ ਦੇ ਵਿੱਚ। ਪਹਿਲਾਂ ਦੋ ਖਬਰਾਂ ਤੁਹਾਨੂੰ ਐਸੀਆਂ ਦਿਖਾਵਾਂਗੇ ਜਿਨ੍ਹਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਅੱਜ ਸਭ ਤੋਂ ਵੱਡੀ ਖਬਰ ਆ ਰਾਵੀ ਗੇਟ ਜਿਹੜੇ ਟੁੱਟੇ ਨੇ ਔਰ ਉਸ ਤੋਂ ਬਾਅਦ ਰੈੱਡ ਅਲਰਟ ਸਰਕਾਰ ਬੰਨੀਓਂ ਔਰ ਦੂਜੇ ਪਾਸੇ ਮੌਸਮ ਵਿਭਾਗ ਬੰਨੀਓਂ ਕਿਵੇਂ ਜਾਰੀ ਹੋ ਗਏ ਨੇ। ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਪੂਰਾ ਪੰਜਾਬ ਖਾਲੀ ਕਰਨ ਦੀ ਆਫਤ ਕਿਵੇਂ ਆ ਗਈ ਹੈ, ਕਿਉਂਕਿ ਬਹੁਤੇ ਇਲਾਕੇ ਪੰਜਾਬ ਦੇ ਸਾਡੇ ਡੁੱਬ ਵੀ ਚੁੱਕੇ ਨੇ ਔਰ ਹੁਣ ਪੂਰਾ ਪੰਜਾਬ ਇਸ ਪਾਣੀ ਦੀ ਚਪੇਟ ਵਿੱਚ ਕਿਵੇਂ ਆਊਗਾ, ਆ ਦੇਖੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਮੌਸਮ ਵਿਭਾਗ ਨੇ ਹਾਈ ਅਲਰਟ ਜਾਰੀ ਕੀਤੇ ਨੇ ਔਰ ਪੰਜਾਬ ਇਹਦੇ ਵਿੱਚ ਖਾਲੀ ਹੋ ਸਕਦਾ ਹੈ।
ਪਾਣੀ ਤੇ ਕਦੀ ਕਾਬੂ ਨਹੀਂ ਪਾਇਆ ਜਾ ਸਕਦਾ। ਦੇਖੋ ਤੁਸੀਂ, ਇਸ ਵੇਲੇ ਅਸੀਂ ਮਾਧੋਪੁਰ ਹੈੱਡ ਦੇ ਕੋਲ ਖੜ੍ਹੇ ਹਾਂ, ਜਿੱਥੇ ਕੁਝ ਸਮਾਂ ਪਹਿਲਾਂ ਰਾਵੀ ਦਰਿਆ ਨੂੰ ਰੋਕਣ ਦੇ ਲਈ, ਰਾਵੀ ਦਰਿਆ ਦੇ ਪਾਣੀ ਦੇ ਵਹਾਅ ਨੂੰ ਰੋਕਣ ਦੇ ਲਈ ਇਹ ਮਾਧੋਪੁਰ ਹੈੱਡ ਤੇ 18 ਗੇਟ ਬਣਾਏ ਹੋਏ ਸੀਗੇ। ਲਗਾਤਾਰ ਰਾਵੀ ਦਰਿਆ ਦਾ ਪਾਣੀ ਦਾ ਬਹਾਵ ਪਿੱਛੋਂ ਵਧਦਾ ਜਾ ਰਿਹਾ, ਜਿਸ ਕਾਰਨ ਅੱਜ ਕੁਝ ਸਮਾਂ ਪਹਿਲਾਂ ਹੀ ਚਾਰ ਗੇਟ ਪੂਰੀ ਤਰ੍ਹਾਂ ਰੁੜ੍ਹ ਗਏ ਨੇ। ਜਿਹੜੇ ਗੇਟ ਪਾਣੀ ਨੂੰ ਕੰਟਰੋਲ ਕਰਦੇ ਨੇ, ਜਿਹੜੇ ਗੇਟ ਦਰਿਆ ਦੇ ਪਾਣੀ ਨੂੰ ਕੰਟਰੋਲ ਕਰਦੇ ਨੇ, ਔਰ ਜਦੋਂ ਦਰਿਆ ਦਾ ਪੱਧਰ ਵੱਧ ਜਾਵੇ ਤਾਂ ਇਹ ਜਿਹੜੇ ਫਲੱਡ ਗੇਟ ਨੇ ਸਿਰਫ 1-2 ਫੁੱਟ ਹੀ ਖੋਲ੍ਹੇ ਜਾਂਦੇ ਨੇ ਔਰ ਇਹਨਾਂ ਇੰਨਾ ਸਥਿਤੀ ਜਿਹੜੀ ਹੈ ਇੰਨੀ ਬੇਕਾਬੂ ਹੋ ਜਾਂਦੀ ਹੈ। ਪਰ ਹੁਣ ਜਿਹੜੀ ਤਸਵੀਰਾਂ ਆਪਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ, ਉਹ ਤੁਸੀਂ ਦੇਖੋ, ਮਾਧੋਪੁਰ ਹੈੱਡ ਦੇ 18 ਗੇਟਾਂ ਦੇ ਵਿੱਚੋਂ ਚਾਰ ਗੇਟ ਖੋਲਦੇ ਖੋਲਦੇ ਪੂਰੀ ਤਰ੍ਹਾਂ ਟੁੱਟ ਹੀ ਗਏ ਨੇ। ਉਹ ਪੁਲ ਜਿਹੜਾ ਪੂਰੀ ਤਰ੍ਹਾਂ ਟੁੱਟ ਗਿਆ ਹੈ, ਤਾਂ ਹੁਣ ਮਾੜਾ ਰੂਪ ਇਸ ਵੇਲੇ ਰਾਵੀ ਦਰਿਆ ਦਾ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਕਾਰਨ ਥੱਲੜੇ ਇਲਾਕੇ ਯਾਨੀ ਕਿ ਗੁਰਦਾਸਪੁਰ, ਦੀਨਾਨਗਰ, ਅੰਮ੍ਰਿਤਸਰ ਤੱਕ ਇਸ ਪਾਣੀ ਨੇ ਹੋਰ ਜ਼ਿਆਦਾ ਨੁਕਸਾਨ ਕਰਨਾ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਰਾਵੀ ਦਰਿਆ ਨੇ ਇੱਕ ਐਸਾ ਰੂਪ ਲੈ ਲਿਆ ਕਿ ਪੂਰੇ ਪੰਜਾਬ ਦੇ ਅੰਦਰ ਤਬਾਹੀ ਮਚਾ ਦਿੱਤੀ ਹੈ। ਹੁਣ ਅਗਲੀ ਜਿਹੜੀ ਖਬਰ ਹੈ, ਰੈੱਡ ਅਲਰਟ ਕਿਉਂ ਜਾਰੀ ਕੀਤਾ ਗਿਆ? ਕਿਉਂਕਿ ਪੂਰੇ ਪੰਜਾਬ ਦੇ ਅੰਦਰ ਆਲਰੇਡੀ ਬਾਰਿਸ਼ ਪੈ ਰਹੀ ਹੈ ਔਰ ਜਿਹੜੇ ਨਦੀਆਂ ਨਾਲੇ ਨੇ ਜਾਂ ਵੱਡੇ ਦਰਿਆ ਨੇ, ਉਹ ਉਫਾਨ ਦੇ ਉੱਤੇ ਨੇ। ਘੱਗਰ ਦਰਿਆ ਵੀ ਆਪਣਾ ਵਿਕਰਾਲ ਰੂਪ ਲੋਕਾਂ ਨੂੰ ਦਿਖਾ ਰਿਹਾ ਹੈ ਤੇ ਲੋਕ ਉਸ ਦੇ ਪਹਿਲਾਂ ਵਾਲੇ ਰੂਪ ਨੂੰ ਵੇਖ ਕੇ ਡਰ ਵੀ ਰਹੇ ਨੇ, ਕਿਉਂਕਿ ਪਹਿਲਾਂ ਵੀ ਘੱਗਰ ਦਰਿਆ ਨੇ ਆਪਣੀ ਇੱਕ ਐਸੀ ਤਬਾਹੀ ਮਚਾਈ, ਸ਼ਹਿਰ ਸਰਦੂਲਗੜ੍ਹ ਦੇ ਵਿੱਚ ਬਹੁਤ ਸਾਰੇ ਹੋਰ ਇਲਾਕੇ ਤਬਾਹ ਕਰ ਦਿੱਤੇ ਗਏ ਸੀ। ਔਰ ਹੁਣ ਜਿਹੜੀ ਇਹ ਰਿਪੋਰਟ ਹੈ, ਇਹਨੂੰ ਸੁਣਨ ਤੋਂ ਬਾਅਦ ਤੁਹਾਨੂੰ ਉਹ ਖਬਰ ਵੀ ਦਿਖਾਵਾਂਗੇ ਕਿ ਜਿਹੜੀ ਜਾਨਵਰਾਂ ਦੇ ਨਾਲ ਜੁੜਦੀ ਹੈ ਤੇ ਆਫਤ ਆਉਣ ਦਾ ਉੱਥੋਂ ਮਾਮਲਾ ਸ਼ੁਰੂ ਹੋਇਆ ਸੀ। ਸੁਣੋ।
ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਸੁਲਤਾਨਪੁਰ ਲੋਧੀ ਵਾਲੇ ਇਲਾਕੇ ਦੀ ਗੱਲ ਕਰੀਏ, ਤਾਂ ਸਭ ਤੋਂ ਵੱਧ ਮਾਰ ਇਹਨਾਂ ਇਲਾਕਿਆਂ ਦੇ ਵਿੱਚ ਪੈ ਰਹੀ ਹੈ। ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡ ਹੜ੍ਹ ਦੀ ਮਾਰ ਝੱਲ ਰਹੇ ਨੇ। ਫਸਲਾਂ ਤੇ ਫਸਲਾਂ ਤਬਾਹ ਹੋ ਚੁੱਕੀਆਂ ਨੇ, ਡੰਗਰ ਪਸ਼ੂ ਮਰ ਚੁੱਕੇ ਨੇ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਨਦੀ, ਨਾਲੇ, ਦਰਿਆ ਸਭ ਉਫਾਨ ਤੇ ਹੈ। ਪੌਂਗ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਬਿਆਸ ਦਰਿਆ ਉਛਾਲੇ ਮਾਰ ਰਿਹਾ ਹੈ। ਰਾਵੀ ਦਰਿਆ ਉਫਾਨ ਤੇ ਹੈ, ਸਤਲੁਜ ਦਰਿਆ ਉਫਾਨ ਤੇ ਹੈ। ਘੱਗਰ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਹੈ। ਸੋ ਸਥਿਤੀ ਬੇਹੱਦ ਚਿੰਤਾਜਨਕ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ ਖਬਰ, ਬੜੀ ਹੀ ਅਹਿਮ ਖਬਰ ਜਿਹੜੀ ਹੁਣ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਪੰਜਾਬ ਦੇ ਅੰਦਰ ਆਖਰ ਇਹ ਹੜ੍ਹ ਆਏ ਕਿਉਂ ਨੇ? ਇਹ ਰਾਤ ਵੀ ਮੈਂ ਖਬਰ ਦੇ ਵਿੱਚ ਲਗਾਤਾਰ ਇਹ ਗੱਲ ਹਰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ, ਤਾਂ ਕਿ ਸਾਡੇ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਆਪਣੀ ਵੀਡੀਓ ਨੂੰ ਸੁਣਿਆ ਜਾਂਦਾ, ਤਾਂ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਹਦੇ ਪਿੱਛੇ ਦਾ ਮਾਮਲਾ ਕੀ ਸੀਗਾ। ਕਿਉਂਕਿ ਜਿਹੜੇ ਜੰਗਲਾਂ ਨੂੰ ਅੱਗ ਲਾਈ ਜਾਂਦੀ ਹੈ, ਮੋਰਾਂ ਨੂੰ ਮਾਰਿਆ ਗਿਆ, ਹਿਰਨਾਂ ਨੂੰ ਮਾਰਿਆ ਗਿਆ, ਬਹੁਤੇ ਲੱਖਾਂ ਕਰੋੜਾਂ ਉੱਥੇ ਪਸ਼ੂ ਪੰਛੀ ਸੀਗੇ, ਉਹਨਾਂ ਨੂੰ ਜਿੰਦਾ ਜਲਾ ਦਿੱਤਾ ਗਿਆ ਸੀ। ਤਾਂ ਹੁਣ ਉਸ ਖਬਰ ਦੇ ਨਾਲ ਇਹ ਖਬਰ ਜੁੜਦੀ ਹੈ। ਤਾਂ ਭਾਈ ਜਿਹੜੀ ਕੁਦਰਤ ਹੈ, ਉਹ ਆਪਣਾ ਮੋੜਵਾਂ ਜਵਾਬ ਆਪਣੇ ਰੂਪ ਦੇ ਵਿੱਚ ਦੇ ਰਹੀ ਹੈ। ਯਾਨੀ ਉਦੋਂ ਬਹੁਤ ਸਾਰੇ ਲੋਕਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਭਾਈ ਤੁਸੀਂ ਜਿਉਂਦੇ ਜਾਨਵਰਾਂ ਨੂੰ ਨਾ ਸਾੜੋ ਔਰ ਨਾ ਹੀ ਇਹ ਜੰਗਲ ਨੂੰ ਕੱਟੋ ਵੱਢੋ। ਤਾਂ ਹੁਣ ਫੇਰ ਜਿਹੜੀਆਂ ਸਰਕਾਰਾਂ ਦੇ ਕਹਿਣ ਤੇ ਉਸ ਜੰਗਲ ਦੀ ਕਟਾਈ ਹੋਈ, ਜੰਗਲ ਨੂੰ ਅੱਗ ਲਾਈ ਗਈ, ਜਾਨਵਰਾਂ ਨੂੰ ਮਾਰਿਆ ਸਾੜਿਆ ਗਿਆ, ਤਾਂ ਹੁਣ ਜਿਹੜੀ ਕੁਦਰਤ ਹੈ ਉਹਨੇ ਆਪਣਾ ਵਿਕਰਾਲ ਰੂਪ ਲੈ ਲਿਆ ਤੇ ਨਿਸ਼ਾਨੇ ਤੇ ਕੌਣ ਆ ਗਿਆ? ਸਾਡਾ ਹੀ ਪੰਜਾਬ। ਤਾਂ ਹੁਣ ਪੰਜਾਬ ਭਰ ਦੇ ਲੋਕਾਂ ਨੂੰ ਇੱਕ ਐਸੀ ਆਫਤ ਹੈ, ਇਹਦੇ ਵਿੱਚ ਡਰਾਉਣ ਵਾਲੀ ਜਾਂ ਅਫਵਾਹ ਵਾਲੀ ਗੱਲ ਨਹੀਂ ਹੈ।
ਕਿਉਂਕਿ ਰੈੱਡ ਅਲਰਟ ਜਾਰੀ ਹੋ ਚੁੱਕੇ ਨੇ। ਪੰਜਾਬ ਕੁਝ ਹੀ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਸਾਹਮਣੇ ਜਾਂ ਤਾਂ ਖਾਲੀ ਹੋਣਾ ਤੇ ਜਾਂ ਫਿਰ ਡੁੱਬ ਕੇ ਮਰਨਾ, ਇਹ ਗੱਲ ਤਾਂ ਪੱਕੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਪਰ ਇਹ ਜਿਹੜੀ ਡੋਰ ਹੈ ਇਹ ਕੁਦਰਤ ਦੇ ਹੱਥ ਦੇ ਵਿੱਚ ਆ ਗਈ ਹੈ। ਤਾਂ ਹੁਣ ਸਰਕਾਰਾਂ, ਪ੍ਰਸ਼ਾਸਨ, ਪੰਜਾਬ ਦੇ ਲੋਕਾਂ, ਇਹ ਸਭ ਦੇ ਹੱਥੋਂ ਡੋਰ ਨਿਕਲ ਚੁੱਕੀ ਹੈ। ਜਿਹੜੀ ਕਿ ਕੁਦਰਤ ਹੈ ਉਹ ਆਪਣੇ ਕਹਿਰ ਨੂੰ ਹੋਰ ਤੇਜ਼ ਕਰ ਰਹੀ ਹੈ। ਪੰਜਾਬ ਦੇ ਲੋਕਾਂ ਦਾ ਜੀਣਾ ਹਰਾਮ ਹੋ ਰਿਹਾ। ਤਾਂ ਹੁਣ ਇੱਥੇ ਕਰਨਾ ਕੀ ਚਾਹੀਦਾ? ਸਾਡੇ ਲੋਕਾਂ ਨੂੰ ਸਿਰਫ ਇੱਕ ਕੰਮ ਕਰਨਾ ਚਾਹੀਦਾ, ਜੇਕਰ ਇਹਨਾਂ ਬਾੜ ਤੋਂ ਜਾਂ ਇਹਨਾਂ ਨਦੀਆਂ ਨਾਲਿਆਂ ਤੋਂ, ਇਹਨਾਂ ਹੜ੍ਹਾਂ ਤੋਂ ਜੇਕਰ ਰਾਹਤ ਪਾਉਣੀ ਹੈ ਤਾਂ ਪ੍ਰਮਾਤਮਾ ਦਾ ਨਾਮ ਜਪ ਕਰਨਾ ਚਾਹੀਦਾ, ਕਿਉਂਕਿ ਉਸੇ ਪ੍ਰਮਾਤਮਾ ਦਾ ਇਹ ਕਹਿਰ ਹੈ। ਜਿਨ੍ਹਾਂ ਜਾਨਵਰਾਂ ਨੂੰ ਮਾਰਿਆ ਉਹਨਾਂ ਲੋਕਾਂ ਨੇ, ਉਹਨਾਂ ਨੂੰ ਵੀ ਹੁਣ ਆਪਣੀ ਗਲਤੀ ਸਵੀਕਾਰ ਕਰਨੀ ਚਾਹੀਦੀ ਹੈ, ਕਿਉਂਕਿ ਕੁਦਰਤ ਹੈ ਜਿਹੜੀ ਉਹ ਫਿਰ ਆਪਣਾ ਮੋੜਵਾਂ ਜਿਹੜਾ ਰੂਪ ਦਿਖਾਉਂਦੀ ਹੈ, ਉਹ ਤੁਹਾਡੇ ਸਾਹਮਣੇ ਆ। ਇਸ ਗੱਲ ਨੂੰ ਚਾਹੇ ਕੋਈ ਇਨਸਾਨ ਐਕਸੈਪਟ ਨਾ ਕਰਦਾ ਹੋਵੇ, ਪਰ ਦਰਅਸਲ ਦੇ ਵਿੱਚ ਇਹ ਕਹਾਣੀਆਂ ਇਹਨਾਂ ਗੱਲਾਂ ਦੇ ਨਾਲ ਜੁੜਦੀਆਂ। ਜਦੋਂ ਇਨਸਾਨ ਕੁਦਰਤ ਦੇ ਨਾਲ ਖਿਲਵਾੜ ਕਰ ਜਾਂਦਾ ਵੱਡੇ ਪੱਧਰ ਦੇ ਉੱਤੇ, ਤਾਂ ਉਹ ਭੁੱਲ ਵੀ ਜਾਂਦਾ ਤੇ ਫੇਰ ਜਿਹੜੀ ਕੁਦਰਤ ਹੈ ਦੁੱਗਣਾ ਤਿੱਗਣਾ ਮੁਆਵਜ਼ਾ ਮੋੜਦੀ ਹੈ, ਉਹ ਹੁਣ ਤੁਹਾਡੇ ਸਾਹਮਣੇ ਹੈ। ਤਾਂ ਜਿੰਨਾ ਹੋ ਸਕਦਾ ਪਰਮਾਤਮਾ ਦਾ ਸ਼ੁਕਰੀਆ ਔਰ ਉਹਦੇ ਸਾਹਮਣੇ ਇੱਕ ਹੀ ਅਰਦਾਸ ਕਰਨੀ ਹੈ, ਜਾਂ ਕੋਈ ਵੀ ਨਦੀਆਂ ਨਾਲੇ ਕੋਈ ਵੀ ਉਫਾਨ ਤੇ ਨਾ ਆਉਣ, ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਰਵੇ, ਪਹਿਲਾਂ ਦੀ ਤਰ੍ਹਾਂ ਆਬਾਦ ਰਵੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।